ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਹਾਂ ਤਾਂ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ। ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ, ਸਾਡੀ ਜ਼ਿੰਦਗੀ ਦੇ ਦੁੱਖ ਦੂਰ ਕਰਨ ਵਾਲੀ ਆ। ਤਾਂ ਜੋ ਭੈਣ ਭਰਾ ਵੀ ਆਪਣੀ ਜ਼ਿੰਦਗੀ ਦੇ ਵਿੱਚ ਦੁਖੀ ਆ, ਪਰੇਸ਼ਾਨ ਆ, ਉਦਾਸ ਆ, ਉਹ ਤਾਂ ਇਸ ਵੀਡੀਓ ਨੂੰ ਜ਼ਰੂਰ ਸੁਣਨ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਇਹਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ, ਆਪਣੇ ਸਵਾਲ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਈ ਵਾਰ ਕੁਝ ਭੈਣ ਭਰਾ ਆਪਣੀ ਜ਼ਿੰਦਗੀ ਦੇ ਵਿੱਚ ਆਏ ਹੋਏ ਦੁੱਖ, ਰੋਗ, ਪਰੇਸ਼ਾਨੀਆਂ ਨੂੰ ਦੇਖ ਕੇ ਘਬਰਾ ਜਾਂਦੇ ਆ, ਸੱਜੇ ਖੱਬੇ ਜਾਣਾ ਸ਼ੁਰੂ ਕਰ ਦਿੰਦੇ ਆ। ਆਪਣੀ ਜ਼ਿੰਦਗੀ ਦੇ ਵਿੱਚ ਆਏ ਹੋਏ ਉਸ ਦੁੱਖ ਤੋਂ ਛੇਤੀ ਖਹਿੜਾ ਛਡਾਉਣ ਦੇ ਲਈ ਕੁਝ ਐਸੇ ਕੰਮ ਕਰ ਬੈਠਦੇ ਆ ਜਿਨ੍ਹਾਂ ਦੇ ਨਾਲ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਏ ਹੋਏ ਦੁੱਖ, ਰੋਗ, ਪਰੇਸ਼ਾਨੀਆਂ, ਚਿੰਤਾਵਾਂ ਘਟਣ ਦੀ ਜਗ੍ਹਾ ਤੇ ਸਗੋਂ ਹੋਰ ਵੱਧ ਜਾਂਦੀਆਂ ਨੇ। ਕਿਉਂਕਿ ਜੇਕਰ ਕੋਈ ਮਾੜਾ ਸਲਾਹਕਾਰ ਮਿਲ ਜਾਵੇ, ਮਾੜੀ ਮੱਤ ਮਿਲ ਜਾਵੇ, ਤਾਂ ਬੰਦੇ ਨੂੰ ਬਰਬਾਦ ਕਰ ਦਿੰਦੀ ਆ। ਇਸ ਕਰਕੇ ਜਦੋਂ ਵੀ ਆਪਾਂ ਕਿਸੇ ਤੋਂ ਕੋਈ ਵੀ ਸਲਾਹ ਲੈਂਦੇ ਆ ਤਾਂ ਉਹ ਦਿੱਤੀ ਹੋਈ ਸਲਾਹ ਦੇ ਉੱਤੇ ਇੱਕ ਵਾਰ ਗੌਰ ਜ਼ਰੂਰ ਕਰਿਆ ਕਰੋ ਕਿ ਇਹ ਸਲਾਹ ਮੇਰੇ ਲਈ ਸਹੀ ਆ। ਸੋਚ ਸਮਝ ਕੇ ਹੀ ਕਿਸੇ ਦੇ ਮਗਰ ਲੱਗਣਾ ਚਾਹੀਦਾ ਹੈ, ਕਿਸੇ ਦੀ ਦਿੱਤੀ ਹੋਈ ਸਲਾਹ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣਾ ਚਾਹੀਦਾ ਹੈ। ਪਰ ਕੁਝ ਭੈਣ ਭਰਾ ਬਿਨਾਂ ਸੋਚੇ ਸਮਝੇ ਕਿਸੇ ਦੇ ਵੀ ਮਗਰ ਲੱਗ ਜਾਂਦੇ ਆ, ਫਿਰ ਉਹ ਆਪਣਾ ਹੋਰ ਨੁਕਸਾਨ ਕਰ ਲੈਂਦੇ ਆ। ਕਿਉਂਕਿ ਸੰਗਤ ਜੀ, ਆਪਾਂ ਜਿਹਨੂੰ ਵੀ ਆਪਣਾ ਦੁੱਖ ਦੱਸਾਂਗੇ, ਆਪਣੀ ਕੋਈ ਵੀ ਮੁਸੀਬਤ ਦੱਸਾਂਗੇ ਜਾਂ ਕਿਸੇ ਤੋਂ ਵੀ ਸਲਾਹ ਮੰਗਾਂਗੇ, ਤਾਂ ਉਸ ਬੰਦੇ ਨੇ ਆਪਣੇ ਗਿਆਨ ਦੇ ਹਿਸਾਬ ਦੇ ਨਾਲ ਸਾਨੂੰ ਸਲਾਹ ਦੇਣੀ ਆ। ਜੋ ਕੰਮ ਉਹ ਖੁਦ ਜ਼ਿੰਦਗੀ ਦੇ ਵਿੱਚ ਕਰਦਾ ਏ, ਉਹਨੇ ਉਹੀ ਸਲਾਹ ਸਾਨੂੰ ਦੇਣੀ ਆ। ਇਹ ਆਪਣੇ ਤੇ ਡਿਪੈਂਡ ਹੁੰਦਾ ਹੈ ਕਿ ਉਹਦੀ ਦਿੱਤੀ ਹੋਈ ਸਲਾਹ ਨੂੰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਵਰਤਣਾ ਹੈ ਕਿ ਨਹੀਂ ਵਰਤਣਾ। ਉੱਥੇ ਆਪਾਂ ਨੂੰ ਇਹ ਗੱਲ ਸਮਝਣੀ ਪਵੇਗੀ ਕਿ ਇਹ ਜੋ ਵੀ ਉਹਨੇ ਮੈਨੂੰ ਕੰਮ ਕਰਨ ਨੂੰ ਕਿਹਾ, ਇਹਦੇ ਕੀ ਫਾਇਦੇ ਆ, ਕੀ ਨੁਕਸਾਨ ਆ। ਸੋਚ ਸਮਝ ਕੇ ਹੀ ਕਿਸੇ ਦੇ ਮਗਰ ਲੱਗਣਾ ਚਾਹੀਦਾ ਹੈ। ਕਦੇ ਵੀ ਅੱਖਾਂ ਬੰਦ ਕਰਕੇ ਕਿਸੇ ਤੇ ਭਰੋਸਾ ਨਾ ਕਰੋ, ਕਿਉਂਕਿ ਇਹ ਦੁਨੀਆਦਾਰੀ ਹੀ ਐਸੀ ਆ। ਅੱਜ ਦੇ ਸਮੇਂ ਦੇ ਵਿੱਚ ਕਲਯੁਗ ਦਾ ਪ੍ਰਭਾਵ ਇੰਨਾ ਜ਼ਿਆਦਾ ਹੈ ਕਿ ਆਪਾਂ ਕਿਸੇ ਤੇ ਭਰੋਸਾ ਨਹੀਂ ਕਰ ਸਕਦੇ। ਕੁਝ ਲੋਕ ਤਾਂ ਦੁਖੀ ਬੰਦੇ ਦੇ ਦੁੱਖ ਦਾ ਵੀ ਮਜ਼ਾਕ ਬਣਾ ਦਿੰਦੇ ਨੇ, ਮਜਬੂਰ ਬੰਦੇ ਦੀ ਮਜਬੂਰੀ ਦਾ ਫਾਇਦਾ ਚੁੱਕਣ ਨੂੰ ਤਿਆਰ ਬੈਠੇ ਹੁੰਦੇ ਆ। ਸੋ ਆਪਣੇ ਲਈ ਜੋ ਵੀ ਫੈਸਲਾ ਕਰਨਾ ਹੈ ਖੁਦ ਕਰਨਾ ਹੈ, ਸੋਚ ਸਮਝ ਕੇ ਕਰਨਾ ਹੈ। ਵਾਹਿਗੁਰੂ ਜੀ ਨੇ ਸਾਨੂੰ ਇਹ ਜਿਹੜਾ ਸੋਹਣਾ ਦਿਮਾਗ ਦਿੱਤਾ ਹੈ ਨਾ, ਇਸੇ ਕਰਕੇ ਦਿੱਤਾ ਹੈ ਕਿ ਆਪਾਂ ਆਪਣੇ ਫੈਸਲੇ ਸੋਚ ਸਮਝ ਕੇ ਕਰ ਸਕੀਏ, ਆਪਣੇ ਫੈਸਲੇ ਖੁਦ ਕਰ ਸਕੀਏ। ਤਾਂ ਜਦੋਂ ਵੀ ਕਿਤੋਂ ਵੀ ਸਲਾਹ ਲੈਂਦੇ ਆ ਨਾ, ਪਹਿਲਾਂ ਸੋਚੋ, ਸਮਝੋ, ਵਿਚਾਰੋ, ਫਿਰ ਉਹ ਕੰਮ ਕਰੋ ਜਿਹੜਾ ਕੰਮ ਤੁਹਾਨੂੰ ਕਰਨ ਨੂੰ ਕਿਹਾ ਗਿਆ ਹੋਵੇ। ਕਿਉਂਕਿ ਸੰਗਤ ਜੀ, ਅੱਜ ਦੇ ਸਮੇਂ ਦੇ ਵਿੱਚ ਕਲਯੁਗ ਦਾ ਪ੍ਰਭਾਵ ਇੰਨਾ ਜ਼ਿਆਦਾ ਵੱਧ ਗਿਆ ਵੀ ਅੱਖਾਂ ਬੰਦ ਕਰਕੇ ਭਰੋਸਾ ਨਾ ਕਰੋ, ਕਿਉਂਕਿ ਵਾਹਿਗੁਰੂ ਜੀ ਨੇ ਸਭ ਨੂੰ ਇਹ ਸੋਹਣਾ ਦਿਮਾਗ ਦਿੱਤਾ ਹੈ ਅਤੇ ਇਹ ਦਿਮਾਗ ਸਾਨੂੰ ਇਸੇ ਕਰਕੇ ਦਿੱਤਾ ਹੈ ਤਾਂ ਜੋ ਅਸੀਂ ਆਪਣੇ ਫੈਸਲੇ ਖੁਦ ਕਰ ਸਕੀਏ, ਸੋਚ ਸਮਝ ਕੇ ਕਰ ਸਕੀਏ, ਸਹੀ ਫੈਸਲੇ ਕਰ ਸਕੀਏ। ਤਾਂ ਜੋ ਵੀ ਕੰਮ ਕਰਨਾ ਹੋਵੇ ਪਹਿਲਾਂ ਉਹਦੇ ਫਾਇਦੇ ਨੁਕਸਾਨ ਦੇਖੋ, ਫਿਰ ਉਹ ਕੰਮ ਕਰੋ। ਅੱਜ ਦੀ ਵੀਡੀਓ ਦੇ ਵਿੱਚ ਜੋ ਨੁਕਤੇ, ਜੋ ਜੁਗਤੀਆਂ ਆਪਾਂ ਆਪ ਜੀ ਨੂੰ ਦੱਸਣ ਜਾ ਰਹੇ ਹਾਂ, ਇਹ ਨੁਕਤੇ, ਇਹ ਜੁਗਤੀਆਂ ਕਮਾਈ ਵਾਲੇ ਮਹਾਂਪੁਰਖਾਂ ਪਾਸੋਂ ਸੁਣੀਆਂ ਨੇ। ਇਹ ਕੰਮ ਕਰਨ ਤੇ ਸਾਡਾ ਕੋਈ ਵੀ ਪੈਸਾ ਨਹੀਂ ਲੱਗਦਾ, ਪਰ ਹਾਂ ਇਹ ਕੰਮ ਕਰਕੇ ਸਾਡੀ ਜ਼ਿੰਦਗੀ ਦੇ ਦੁੱਖ ਦੂਰ ਹੋ ਜਾਣਗੇ, ਸਾਡੀ ਜ਼ਿੰਦਗੀ ਦੀਆਂ ਜੋ ਵੀ ਚਿੰਤਾਵਾਂ ਪਰੇਸ਼ਾਨੀਆਂ ਨੇ ਨਾ, ਉਹ ਮੁੱਕ ਜਾਣਗੀਆਂ। ਇੱਕ ਵਾਰ ਮਹਾਂਪੁਰਖਾਂ ਦੀ ਗੱਲ ਮੰਨ ਕੇ ਦੇਖਿਓ। ਕਮਾਈ ਵਾਲੇ ਮਹਾਂਪੁਰਖ, ਉਹਨਾਂ ਨੇ ਖੁਦ ਕਮਾਈਆਂ ਕੀਤੀਆਂ ਨੇ ਅਤੇ ਸਾਨੂੰ ਕਮਾਈਆਂ ਕਰਨ ਦਾ ਰਾਹ ਦੱਸਦੇ ਨੇ, ਸੌਖੇ ਰਾਹ ਦੱਸਦੇ ਨੇ। ਤਾਂ ਮਹਾਂਪੁਰਖ ਜੀ ਕਹਿੰਦੇ, ਜਦੋਂ ਵੀ ਕਿਤੇ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਦੀ ਘੜੀ ਆਵੇ, ਚਿੰਤਾ ਦੀ ਘੜੀ ਆਵੇ, ਮੁਸ਼ਕਲ ਦੀ ਘੜੀ ਆਵੇ, ਤਾਂ ਕਦੇ ਵੀ ਸੱਜੇ ਖੱਬੇ ਨਾ ਭਟਕੋ, ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਕਰੋ। ਮਹਾਂਪੁਰਖ ਜੀ ਕਹਿੰਦੇ, ਸਿੱਖ ਨੂੰ ਜੋ ਮਿਲਣਾ ਹੈ ਆਪਣੇ ਗੁਰੂ ਦੇ ਦਰ ਤੋਂ ਮਿਲਣਾ ਹੈ, ਗੁਰੂ ਨਾਨਕ ਪਾਤਸ਼ਾਹ ਦੇ ਦਰ ਤੋਂ ਮਿਲਣਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦਾ ਦਰ ਐਸਾ ਹੈ ਕਿ ਕੋਈ ਵੀ ਨਿਮਾਣਾ ਹੋ ਕੇ ਢਹਿ ਕੇ ਆ ਜਾਵੇ, ਭਾਵੇਂ ਉਹ ਸਿੱਖ ਆ ਭਾਵੇਂ ਕੋਈ ਗੈਰ ਸਿੱਖ, ਗੁਰੂ ਸਾਹਿਬ ਜੀ ਉਹਨੂੰ ਗਲਵੱਕੜੀ ਦੇ ਵਿੱਚ ਲੈ ਕੇ ਪਿਆਰ ਕਰਦੇ ਨੇ, ਬਹੁਤ ਕਿਰਪਾ ਕਰਦੇ ਆ। ਬਸ ਗੁਰੂ ਦੇ ਦਰ ਤੇ ਆਉਣ ਲੱਗਿਆਂ ਮੈਂ ਛੱਡਣੀ ਪੈਂਦੀ ਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਜੋ ਨੀਵਾਂ ਹੋ ਕੇ ਆਇਆ, ਨਿਮਾਣਾ ਹੋ ਕੇ ਆਇਆ, ਗੁਰੂ ਸਾਹਿਬ ਜੀ ਉਹਨੂੰ ਉੱਚਾ ਕਰਕੇ ਭੇਜਦੇ ਆ। ਉਹਦੀ ਜ਼ਿੰਦਗੀ ਦੇ ਸਾਰੇ ਦੁੱਖ, ਰੋਗ, ਚਿੰਤਾਵਾਂ, ਪਰੇਸ਼ਾਨੀਆਂ ਦੂਰ ਕਰਦੇ ਆ। ਤਾਂ ਜਦੋਂ ਵੀ ਜ਼ਿੰਦਗੀ ਵਿੱਚ ਕੋਈ ਵੀ ਚਿੰਤਾ ਦੀ ਘੜੀ ਆਵੇ, ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ। ਜੇ ਜ਼ਿੰਦਗੀ ਵਿੱਚ ਸੁੱਖ ਆ ਤਾਂ ਸ਼ੁਕਰਾਨਾ, ਦੁੱਖ ਆ ਤਾਂ ਆਪਣਾ ਦੁੱਖ ਗੁਰੂ ਪਾਸ ਦੱਸੋ, ਕਿਉਂਕਿ ਗੁਰੂ ਸਾਹਿਬ ਜੀ ਸਿਰਫ ਸਾਡਾ ਦੁੱਖ ਸੁਣਦੇ ਹੀ ਨਹੀਂ, ਉਹਦਾ ਹੱਲ ਵੀ ਦੱਸਦੇ ਆ। ਤੇ ਜੇਕਰ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਕਰ ਲਓ ਤਾਂ ਸਾਰੇ ਬੇੜੇ ਪਾਰ ਹੋ ਜਾਣਗੇ। ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਕਰਨ ਵਾਲਿਆਂ ਨੂੰ ਮੂੰਹੋਂ ਬੋਲ ਕੇ ਕੁਝ ਮੰਗਣਾ ਨਹੀਂ ਪੈਂਦਾ, ਗੁਰੂ ਸਾਹਿਬ ਜੀ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਹੀ ਸਭ ਕੁਝ ਦੇ ਦਿੰਦੇ ਆ। ਅਤੇ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਮਿਲਦੀ ਵੀ ਗੁਰੂ ਦੀ ਖੁਸ਼ੀ ਦੇ ਨਾਲ ਆ, ਗੁਰੂ ਦੀ ਕਿਰਪਾ ਦੇ ਨਾਲ ਆ। ਇਸ ਕਰਕੇ ਗੁਰੂ ਦੀ ਇਹ ਖੁਸ਼ੀ, ਗੁਰੂ ਦੀ ਕਿਰਪਾ ਹਾਸਲ ਕਰਨ ਦੇ ਲਈ ਰੋਜ਼ ਅਰਦਾਸਾਂ ਬੇਨਤੀਆਂ ਕਰੋ, ਰੋਜ਼ ਰੋਜ਼ ਮਿੰਨਤਾਂ ਤਰਲੇ ਕਰੋ। ਗੁਰੂ ਸਾਹਿਬ ਜੀ ਇੱਕ ਨਾ ਇੱਕ ਦਿਨ ਜ਼ਰੂਰ ਤਰਸ ਕਰਨਗੇ। ਸਾਡੇ ਵੱਲੋਂ ਸਿਰਫ ਇੱਕ ਕਦਮ ਚੁੱਕਣ ਦੀ ਲੋੜ ਹੁੰਦੀ ਆ, ਗੁਰੂ ਸਾਹਿਬ ਜੀ ਲੱਖਾਂ ਕਰੋੜਾਂ ਕਦਮ ਚੱਲ ਕੇ ਸਾਡੀ ਬਾਂਹ ਫੜ ਲੈਂਦੇ ਆ। ਤਾਂ ਹਰ ਰੋਜ਼ ਜੇ ਗੁਰੂ ਤੋਂ ਕੁਝ ਮੰਗਣਾ ਏ ਤਾਂ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਮੰਗਣੀ ਆ ਕਿ ਗੁਰੂ ਸਾਹਿਬ ਜੀ ਸਾਨੂੰ ਵੀ ਅੰਮ੍ਰਿਤ ਵੇਲਾ ਬਖਸ਼ੋ। ਗ੍ਰਹਿਸਤੀ ਬੰਦੇ ਦੇ ਲਈ ਅੰਮ੍ਰਿਤ ਵੇਲੇ ਦਾ ਸਹੀ ਸਮਾਂ ਹੈ ਸਵੇਰੇ ਤਿੰਨ ਵਜੇ ਤੋਂ ਛੇ ਵਜੇ ਦਾ ਸਮਾਂ। ਤਿੰਨ ਤੋਂ ਪੰਜ ਦੇ ਵਿਚਕਾਰ ਉੱਠ ਜਾਣਾ ਚਾਹੀਦਾ ਹੈ। ਉੱਠ ਕੇ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ, ਜੋ ਵੀ ਤੁਹਾਡਾ ਨਿਤਨੇਮ ਹੈ ਉਹ ਕਰੋ, ਗੁਰੂ ਸਾਹਿਬ ਜੀ ਕਿਰਪਾ ਕਰਦੇ ਆ। ਪਰ ਜੇ ਕਿਸੇ ਨੂੰ ਸਵੇਰੇ ਤਿੰਨ ਵਜੇ ਤੋਂ ਪਹਿਲਾਂ ਜਾਗ ਆਉਂਦੀ ਆ, ਮਹਾਂਪੁਰਖ ਜੀ ਕਹਿੰਦੇ ਜੇ ਕਿਸੇ ਨੂੰ ਬਾਰਾਂ ਤੋਂ ਤਿੰਨ ਦੇ ਵਿਚਕਾਰ ਜਾਗ ਆਉਂਦੀ ਆ ਨਾ, ਉਹ ਤਾਂ ਬਹੁਤ ਭਾਗਾਂ ਵਾਲੇ ਨੇ, ਕਿਉਂਕਿ ਰਾਤ ਬਾਰਾਂ ਵਜੇ ਤੋਂ ਬਾਅਦ ਹੀ ਅੰਮ੍ਰਿਤ ਵੇਲਾ ਸ਼ੁਰੂ ਹੋ ਜਾਂਦਾ ਹੈ। ਗ੍ਰਹਿਸਤੀ ਬੰਦੇ ਦੇ ਲਈ ਤਿੰਨ ਦਾ ਸਮਾਂ ਇਸ ਕਰਕੇ ਸੈੱਟ ਕੀਤਾ ਕਿਉਂਕਿ ਗ੍ਰਹਿਸਤੀ ਬੰਦੇ ਨੇ ਸਾਰਾ ਦਿਨ ਕੰਮਕਾਰ ਕਰਨਾ, ਕੰਮਕਾਰ ਕਰਕੇ ਸਰੀਰ ਥੱਕਿਆ ਹੁੰਦਾ ਏ, ਤਾਂ ਸਾਡੇ ਇਹ ਸਰੀਰ ਦੀਆਂ ਕੁਝ ਲੋੜਾਂ ਨੇ। ਇਹ ਸਰੀਰ ਨੂੰ ਆਰਾਮ ਚਾਹੀਦਾ ਹੈ, ਇਹ ਸਰੀਰ ਨੂੰ ਪੂਰੀ ਖੁਰਾਕ ਚਾਹੀਦੀ ਹੈ, ਨੀਂਦ ਚਾਹੀਦੀ ਹੈ, ਤਾਂ ਹੀ ਇਹ ਤੰਦਰੁਸਤ ਰਹੇਗਾ, ਨਰੋਆ ਰਹੇਗਾ, ਤਾਂ ਹੀ ਅਸੀਂ ਆਪਣੇ ਸਾਰੇ ਕੰਮ ਧੰਦੇ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ। ਤਾਂ ਜੋ ਵੀ ਗ੍ਰਹਿਸਤੀ ਬੰਦਾ ਏ, ਸਾਰਾ ਦਿਨ ਕੰਮਕਾਰ ਕਰਦਾ ਏ, ਉਹ ਜੇਕਰ ਰਾਤ ਨੂੰ ਨੌ ਤੋਂ ਦਸ ਦੇ ਵਿੱਚ ਸੌਂ ਜਾਵੇ ਤਾਂ ਸਵੇਰੇ ਆਰਾਮ ਦੇ ਨਾਲ ਤਿੰਨ ਤੋਂ ਚਾਰ ਵਜੇ ਦੇ ਵਿੱਚ ਉੱਠ ਜਾ ਸਕਦਾ ਹੈ। ਉਹਦੇ ਸਰੀਰ ਨੂੰ ਆਰਾਮ ਵੀ ਮਿਲ ਜਾਵੇਗਾ, ਅਗਲੇ ਦਿਨ ਦੇ ਕੰਮਕਾਰ ਕਰਨ ਦੇ ਲਈ ਊਰਜਾ ਤਾਕਤ ਵੀ ਮਿਲ ਜਾਵੇਗੀ ਅਤੇ ਉਹ ਅੰਮ੍ਰਿਤ ਵੇਲਾ ਵੀ ਸੰਭਾਲ ਪਾਵੇਗਾ, ਆਪਣੇ ਗੁਰੂ ਦੀ ਗੋਦ ਦਾ ਨਿੱਘ ਵੀ ਮਾਣ ਪਾਵੇਗਾ। ਇਸ ਕਰਕੇ ਰਾਤ ਨੂੰ ਨੌ ਤੋਂ ਦਸ ਦੇ ਵਿਚਕਾਰ ਸੌਂ ਜਾਣਾ ਚਾਹੀਦਾ ਹੈ। ਫਿਰ ਸਵੇਰੇ ਤਿੰਨ ਤੋਂ ਚਾਰ ਦੇ ਵਿੱਚ ਉੱਠਣਾ ਬਹੁਤ ਆਸਾਨ ਹੋ ਜਾਂਦਾ ਹੈ। ਰਾਤ ਨੂੰ ਸੌਣ ਲੱਗਿਆਂ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੋਈਏ ਤਾਂ ਸਵੇਰੇ ਬਿਨਾਂ ਅਲਾਰਮ ਤੋਂ ਹੀ ਜਾਗ ਆ ਜਾਂਦੀ ਹੈ। ਗੁਰੂ ਸਾਹਿਬ ਜੀ ਆਪ ਆਵਾਜ਼ ਮਾਰ ਕੇ ਉਠਾਉਂਦੇ ਆ। ਅੰਮ੍ਰਿਤ ਵੇਲੇ ਉੱਠਣਾ ਕੋਈ ਔਖਾ ਨਹੀਂ ਆ, ਅਸੀਂ ਔਖਾ ਬਣਾਇਆ ਹੈ ਕਿਉਂਕਿ ਅਸੀਂ ਉੱਠਣਾ ਨਹੀਂ ਚਾਹੁੰਦੇ। ਇਸੇ ਕਰਕੇ ਇਹ ਬਹਾਨਾ ਬਣਾ ਦਿੰਦੇ ਆ ਕਿ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਉੱਠਣਾ ਬਹੁਤ ਔਖਾ ਏ। ਪਰ ਜੇ ਆਪਾਂ ਚਾਹੀਏ ਤਾਂ ਅੰਮ੍ਰਿਤ ਵੇਲੇ ਆਸਾਨੀ ਦੇ ਨਾਲ ਉੱਠ ਸਕਦੇ ਹਾਂ। ਸਿਰਫ ਆਪਣੇ ਮਨ ਦੇ ਵਿੱਚ ਇੱਕ ਪੱਕਾ ਇਰਾਦਾ ਬਣਾਉਣਾ ਹੈ ਕਿ ਜੋ ਮਰਜ਼ੀ ਹੋ ਜਾਵੇ ਮੈਂ ਉੱਠਣਾ ਹੈ। ਆਪਣੇ ਮਨ ਨੂੰ ਆਦੇਸ਼ ਆਰਡਰ ਦੇ ਕੇ ਸੌਣਾ ਹੈ ਕਿ ਮਨਾ ਜੋ ਮਰਜ਼ੀ ਹੋ ਜਾਵੇ ਆਪਾਂ ਸਵੇਰੇ ਉੱਠਣਾ ਹੈ, ਆਪਣੇ ਗੁਰੂ ਦੀ ਗੋਦ ਦਾ ਨਿੱਘ ਮਾਣਨਾ ਹੈ। ਜਦੋਂ ਮਨ ਨੂੰ ਇਹ ਮੈਸੇਜ ਦੇ ਦਿੱਤਾ ਤਾਂ ਮਨ ਹਰ ਹਾਲ ਦੇ ਵਿੱਚ ਉੱਠੇਗਾ। ਪਰ ਜਦੋਂ ਅਸੀਂ ਆਪਣੇ ਮਨ ਦੇ ਵਿੱਚ ਇੱਕ ਪਰਸੈਂਟ ਵੀ ਇਹ ਸੋਚ ਲੈਂਦੇ ਹਾਂ ਨਾ ਕਿ ਚਲੋ ਕੋਈ ਨਹੀਂ, ਜੇ ਨਾ ਉੱਠਿਆ ਗਿਆ ਤਾਂ ਥੋੜ੍ਹਾ ਲੇਟ ਉੱਠ ਪਵਾਂਗੇ, ਜਾਂ ਕੱਲ੍ਹ ਤੋਂ ਅੰਮ੍ਰਿਤ ਵੇਲਾ ਸੰਭਾਲਾਂਗੇ, ਜਾਂ ਅੱਜ ਦੀ ਛੁੱਟੀ ਕਰ ਦਿੰਦੇ ਹਾਂ, ਤਾਂ ਫਿਰ ਇਹ ਮਨ ਤਾਂ ਪਹਿਲਾਂ ਹੀ ਤਿਆਰ ਹੁੰਦਾ ਹੈ। ਮਨ ਨੇ ਉਹੀ ਕਰਨਾ ਜੋ ਆਪਾਂ ਮੈਸੇਜ ਦੇਣਾ। ਤਾਂ ਮਨ ਦੇ ਵਿੱਚ ਕਦੇ ਵੀ ਢੇਰੀ ਢੋਣ ਵਾਲੇ ਵਿਚਾਰ ਨਹੀਂ ਆਉਣ ਦੇਣੇ। ਮਨ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਹੈ, ਇਹਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖਣਾ ਹੈ, ਇਹਨੂੰ ਅੰਮ੍ਰਿਤ ਵੇਲੇ ਉੱਠਣ ਦਾ ਮੈਸੇਜ ਦਿੰਦੇ ਰਹਿਣਾ ਹੈ ਕਿ ਅੰਮ੍ਰਿਤ ਵੇਲੇ ਉੱਠਣਾ ਸਾਡੇ ਲਈ ਬਹੁਤ ਜ਼ਰੂਰੀ ਆ। ਸੰਗਤ ਜੀ, ਸੱਚ ਕਰਕੇ ਜਾਣਿਓ ਜੇ, ਅੰਮ੍ਰਿਤ ਵੇਲੇ ਉੱਠਣਾ ਸਾਡੇ ਲਈ ਬਹੁਤ ਜ਼ਰੂਰੀ ਆ, ਜ਼ਰੂਰੀ ਵੀ ਆ ਅਤੇ ਅੰਮ੍ਰਿਤ ਵੇਲੇ ਉੱਠਣ ਦੇ ਸਾਨੂੰ ਬਹੁਤ ਫਾਇਦੇ ਵੀ ਆ। ਅੰਮ੍ਰਿਤ ਵੇਲੇ ਉੱਠ ਕੇ ਕੀਤੀ ਹੋਈ ਭਜਨ ਬੰਦਗੀ ਪੂਰੇ ਦਿਨ ਦੇ ਨਾਲ ਨਹੀਂ ਮਿਲਦੀ। ਅੰਮ੍ਰਿਤ ਵੇਲੇ ਉੱਠ ਕੇ ਅਸੀਂ ਪੰਜ ਮਿੰਟ ਨਾਮ ਜਪ ਲਿਆ, ਬਾਕੀ ਦਿਨ ਦੇ ਵਿੱਚ ਘੰਟਿਆਂ ਬੱਧੀ ਜਪਿਆ, ਮਿਲਦਾ ਨਹੀਂ ਆ। ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਜਦੋਂ ਆਪਾਂ ਭਜਨ ਬੰਦਗੀ ਕਰਦੇ ਆ ਤਾਂ ਸਾਡਾ ਮਨ ਵੀ ਛੇਤੀ ਹੀ ਗੁਰੂ ਚਰਨਾਂ ਦੇ ਨਾਲ ਜੁੜ ਜਾਂਦਾ ਹੈ। ਮਿਹਨਤ ਘੱਟ ਕਰਨੀ ਪੈਂਦੀ ਆ, ਫਲ ਜ਼ਿਆਦਾ ਮਿਲਦਾ ਹੈ, ਕਿਉਂਕਿ ਅੰਮ੍ਰਿਤ ਵੇਲੇ ਦਾ ਜਿਹੜਾ ਵੇਲਾ ਹੈ ਇਹ ਬਹੁਤ ਪਵਿੱਤਰ ਵੇਲਾ ਹੈ। ਰਾਤ ਨੂੰ ਬਾਰਾਂ ਵਜੇ ਤੋਂ ਲੈ ਕੇ ਸਵੇਰੇ ਚਾਰ ਵਜੇ ਦਾ ਸਮਾਂ ਬਹੁਤ ਜ਼ਿਆਦਾ ਪਾਵਰਫੁਲ ਮੰਨਿਆ ਗਿਆ ਹੈ, ਕਿਉਂਕਿ ਇਸ ਵੇਲੇ ਦੇ ਵਿੱਚ ਰੱਬ ਦੇ ਰੰਗ ਵਿੱਚ ਰੰਗੀਆਂ ਹੋਈਆਂ ਰੂਹਾਂ ਉੱਠਦੀਆਂ ਨੇ, ਭਜਨ ਬੰਦਗੀ ਕਰਨ ਵਾਲੀਆਂ ਰੂਹਾਂ ਉੱਠਦੀਆਂ ਨੇ। ਕੋਈ ਵੀ ਮਨੁੱਖ ਕਿਸੇ ਵੀ ਧਰਮ ਦੇ ਵਿੱਚ ਆ, ਕਿਸੇ ਵੀ ਆਪਣੇ ਇਸ਼ਟ ਗੁਰੂ ਨੂੰ ਯਾਦ ਕਰਦਾ ਹੈ ਤਾਂ ਉਹ ਇਸ ਵੇਲੇ ਦੇ ਵਿੱਚ ਕਰਦਾ ਹੈ। ਇਸ ਕਰਕੇ ਇਸ ਵੇਲੇ ਦੀਆਂ ਤਰੰਗਾਂ, ਇਸ ਵੇਲੇ ਦੀ ਵਾਈਬ੍ਰੇਸ਼ਨ ਹੀ ਬਹੁਤ ਪਾਵਰਫੁੱਲ ਆ। ਜਦੋਂ ਕੋਈ ਵੀ ਮਨੁੱਖ ਇਸ ਵੇਲੇ ਦੇ ਵਿੱਚ ਉੱਠਦਾ ਹੈ ਤਾਂ ਉਹਦਾ ਮਨ ਛੇਤੀ ਹੀ ਪਰਮਪਿਤਾ ਪਰਮਾਤਮਾ ਜੀ ਦੇ ਨਾਲ ਕਨੈਕਟ ਹੋਣ ਦੇ ਲਈ ਤਿਆਰ ਹੋ ਜਾਂਦਾ ਹੈ। ਤਾਂ ਇਸ ਵੇਲੇ ਦੇ ਵਿੱਚ ਉੱਠਣਾ ਹੈ। ਜੇ ਰਾਤ ਨੂੰ ਬਾਰਾਂ ਵਜੇ ਤੋਂ ਲੈ ਕੇ ਸਵੇਰੇ ਤਿੰਨ ਵਜੇ ਦੇ ਵਿਚਕਾਰ ਜਾਗ ਆਉਂਦੀ ਆ ਤਾਂ ਮਹਾਂਪੁਰਖ ਜੀ ਕਹਿੰਦੇ ਬਹੁਤਾ ਸੋਚ ਵਿਚਾਰ ਦੇ ਵਿੱਚ ਨਾ ਪਿਆ ਕਰੋ ਕਿ ਕਿਹੜਾ ਨਾਮ ਜਪਾਂ, ਕਿਹੜਾ ਪਾਠ ਕਰਾਂ। ਬਸ ਚੁੱਪਚਾਪ ਉਸ ਵੇਲੇ ਦੇ ਵਿੱਚ ਉੱਠ ਕੇ, ਜੇ ਉੱਠਿਆ ਨਹੀਂ ਜਾਂਦਾ, ਲੰਮੇ ਪਏ ਪਏ ਹੀ ਵਾਹਿਗੁਰੂ ਵਾਹਿਗੁਰੂ ਜਪੋ, ਮੂਲ ਮੰਤਰ ਜਪੋ। ਇਹ ਗੁਰਮੰਤਰ ਤੇ ਮੂਲ ਮੰਤਰ, ਇਹਨਾਂ ਨੇ ਹੀ ਸਾਡਾ ਬੇੜਾ ਪਾਰ ਕਰਨਾ ਹੈ। ਇਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀ ਰਾਹਦਾਰੀ ਆ ਅਤੇ ਗੁਰਮੰਤਰ ਹੈ ਵਾਹਿਗੁਰੂ ਜੀ ਦਾ ਜਾਪ, ਮੂਲ ਮੰਤਰ ਜਾਪ, japji sahib ਜੀ ਦੇ ਪਾਠ ਦੀ ਪਹਿਲੀ ਪੌੜੀ, ਬਜ਼ੁਰਗ ਇਹਨੂੰ ਪਹਿਲੀ ਪੌੜੀ ਕਹਿੰਦੇ ਸਨ। ਇੰਨਾ ਜਪ ਲਈਏ, ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਪ੍ਰਾਪਤ ਕਰਨ ਦੇ ਹੱਕਦਾਰ ਬਣ ਜਾਵਾਂਗੇ। ਇਹ ਵੇਲਾ ਗੁਰੂ ਦੀ ਗੋਦ ਦਾ ਨਿੱਘ ਹੈ। ਇਹ ਨਿੱਘ ਜਿਸ ਨੇ ਮਾਣ ਲਿਆ, ਸਮਝੋ ਉਹਨੇ ਆਪਣੇ ਗੁਰੂ ਨੂੰ ਪਾ ਲਿਆ। ਫਿਰ ਉਹਨੂੰ ਆਪਣੇ ਫਿਕਰ ਚਿੰਤਾਵਾਂ ਕਰਨ ਦੀ ਲੋੜ ਨਹੀਂ ਪੈਂਦੀ, ਉਹਦੀਆਂ ਸਾਰੀਆਂ ਫਿਕਰ ਚਿੰਤਾਵਾਂ ਗੁਰੂ ਨੂੰ ਹੁੰਦੀਆਂ ਨੇ। ਤਾਂ ਇਹ ਵੇਲਾ ਸੰਭਾਲਣਾ ਹੈ, ਕਿਤੇ ਸੱਜੇ ਖੱਬੇ ਜਾਣ ਦੀ ਲੋੜ ਨਹੀਂ ਪੈਣੀ। ਮਹਾਂਪੁਰਖ ਜੀ ਬਹੁਤ ਸੋਹਣੀ ਗੱਲ ਸਮਝਾਉਂਦੇ ਨੇ। ਮਹਾਂਪੁਰਖ ਜੀ ਕਹਿੰਦੇ ਕਈ ਲੋਕ ਇਹ ਧਨ ਦੌਲਤ ਨੂੰ ਪ੍ਰਾਪਤ ਕਰਨ ਦੇ ਲਈ ਸੱਜੇ ਖੱਬੇ ਭਟਕਦੇ ਆ, ਕਈ ਤਰ੍ਹਾਂ ਦੇ ਟੂਣੇ ਟੋਟਕੇ ਉਪਾਅ ਕਰਦੇ ਆ। ਇੱਕ ਵਾਰੀ ਭਜਨ ਬੰਦਗੀ ਕਰਕੇ ਦੇਖੋ, ਅੰਮ੍ਰਿਤ ਵੇਲਾ ਸੰਭਾਲ ਕੇ ਦੇਖੋ, ਮੂਲ ਮੰਤਰ ਜਾਪ ਕਰਕੇ ਦੇਖੋ, ਇਹ ਧਨ ਦੌਲਤ ਸ਼ੋਹਰਤ ਸਭ ਗੁਲਾਮ ਬਣ ਜਾਂਦੇ ਨੇ।
ਮਗਰ ਮਗਰ ਫਿਰਦੇ ਨੇ। ਗੁਰੂ ਇਤਿਹਾਸ ਦੇ ਵਿੱਚ ਕਿੰਨੀਆਂ ਸਾਖੀਆਂ ਨੇ, ਪੜ੍ਹ ਲਓ। ਜਦੋਂ ਵੀ ਕਿਸੇ ਨੇ ਭਜਨ ਬੰਦਗੀ ਕਰਨੀ ਸ਼ੁਰੂ ਕੀਤੀ, ਸਭ ਤੋਂ ਪਹਿਲਾਂ ਇਹ ਸੁੱਖ ਪਦਾਰਥ, ਇਹ ਮਾਇਆ ਹੀ ਆਉਂਦੀ ਆ। ਕੁਝ ਲੋਕ ਇਸ ਮਾਇਆ ਨੂੰ ਪ੍ਰਾਪਤ ਕਰਕੇ, ਸੁੱਖ ਪਦਾਰਥਾਂ ਨੂੰ ਪ੍ਰਾਪਤ ਕਰਕੇ ਆਪਣੇ ਮਾਲਕ ਨੂੰ ਭੁੱਲ ਜਾਂਦੇ ਆ, ਭਟਕ ਜਾਂਦੇ ਆ ਜਾਂ ਰਸਤੇ ਦੇ ਵਿੱਚ ਹੀ ਰਹਿ ਜਾਂਦੇ ਆ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਇਹੀ ਮਾਲਕ ਦੀ ਕਿਰਪਾ ਹੈ। ਪਰ ਨਹੀਂ, ਇਹ ਤਾਂ ਸ਼ੁਰੂਆਤ ਆ, ਇਹ ਤਾਂ ਸ਼ੁਰੂਆਤ ਦੇ ਵਿੱਚ ਹੀ ਆ ਜਾਣਗੇ, ਪਰ ਇਹ ਭਰਮਾਉਣ ਦੇ ਲਈ ਆਉਂਦੇ ਆ, ਇਹ ਸਾਡਾ ਮਨ ਚੈੱਕ ਕਰਨ ਦੇ ਲਈ ਆਉਂਦੇ ਆ ਵੀ ਅਸੀਂ ਕਿੱਥੇ ਕੁ ਖੜੇ ਆ। ਪਰ ਸਾਡਾ ਅਸਲ ਮਕਸਦ ਇਹ ਧਨ ਦੌਲਤ ਸ਼ੋਹਰਤ ਨਹੀਂ ਆ। ਅਸਲ ਮਕਸਦ ਆ ਉਹ ਗੁਰੂ ਨੂੰ ਪ੍ਰਾਪਤ ਕਰਨਾ, ਗੁਰੂ ਦੇ ਹੋ ਜਾਣਾ। ਮਕਸਦ ਗੁਰੂ ਦੀ ਪ੍ਰਾਪਤੀ ਰੱਖਣਾ ਹੈ। ਰਸਤੇ ਦੇ ਵਿੱਚ ਇਹ ਚੀਜ਼ਾਂ ਆਉਣਗੀਆਂ, ਇਹ ਚੀਜ਼ਾਂ ਬਹੁਤ ਛੋਟੀਆਂ ਨੇ। ਤੁਸੀਂ ਧਰੁਵ ਦੀ, ਪ੍ਰਹਿਲਾਦ ਦੀ ਸਾਖੀ ਪੜ੍ਹ ਲਓ। ਉਹਨਾਂ ਨੇ ਚੌਂਕੜਾ ਮਾਰਨਾ ਸ਼ੁਰੂ ਕੀਤਾ, ਭਜਨ ਬੰਦਗੀ ਕਰਨੀ ਸ਼ੁਰੂ ਕੀਤੀ, ਤਾਂ ਪਹਿਲੇ ਦਿਨ ਤੋਂ ਹੀ ਰਾਜ ਭਾਗ ਮਿਲਣ ਦੀ ਪੇਸ਼ਕਸ਼ ਆ ਗਈ। ਆਪਾਂ ਭਗਤ ਧਰੁਵ ਦੀ ਸਾਖੀ ਪੜ੍ਹਦੇ ਹਾਂ, ਭਗਤ ਪ੍ਰਹਿਲਾਦ ਦੀ ਸਾਖੀ ਪੜ੍ਹਦੇ ਹਾਂ, ਤਾਂ ਇਹਨਾਂ ਦੇ ਵਿੱਚੋਂ ਕਿੰਨੀ ਵੱਡੀ ਸਿੱਖਿਆ ਮਿਲਦੀ ਆ। ਕਹਿੰਦੇ ਜਦੋਂ ਭਗਤ ਧਰੁਵ ਨੇ ਭਗਤੀ ਕਰਨੀ ਸ਼ੁਰੂ ਕੀਤੀ, ਭਗਤ ਪ੍ਰਹਿਲਾਦ ਨੇ ਭਗਤੀ ਕਰਨੀ ਸ਼ੁਰੂ ਕੀਤੀ, ਤਾਂ ਉਹਨਾਂ ਨੂੰ ਪਹਿਲੇ ਦਿਨ ਹੀ ਰਾਜ ਭਾਗ ਦੀ ਪੇਸ਼ਕਸ਼ ਆ ਗਈ ਸੀ ਕਿ ਤੁਹਾਨੂੰ ਰਾਜ ਭਾਗ ਦੇ ਦਿੰਨੇ ਆ, ਪਰ ਪ੍ਰਮਾਤਮਾ ਦਾ ਨਾਮ ਜਪਣਾ ਛੱਡ ਦਿਓ। ਭਗਤ ਪ੍ਰਹਿਲਾਦ ਦਾ ਪਿਤਾ ਹਰਨਾਕਸ਼, ਉਹ ਨਹੀਂ ਸੀ ਚਾਹੁੰਦਾ ਕਿ ਕੋਈ ਉਹਦੇ ਰਾਜ ਵਿੱਚ ਪਰਮਾਤਮਾ ਦੀ ਭਜਨ ਬੰਦਗੀ ਕਰੇ, ਕਿਉਂਕਿ ਉਹ ਤਾਂ ਖੁਦ ਨੂੰ ਰੱਬ ਸਮਝਦਾ ਸੀ। ਉਹ ਕਹਿੰਦਾ ਸੀ ਮੇਰਾ ਨਾਮ ਜਪੋ। ਉਹਨੇ ਆਪਣੇ ਪੁੱਤਰ ਨੂੰ ਵੀ ਕਿਹਾ ਵੀ ਤੈਨੂੰ ਜੋ ਚਾਹੀਦਾ ਹੈ ਮੈਂ ਦਵਾਂਗਾ, ਤੂੰ ਮੇਰਾ ਨਾਮ ਜਪ, ਪਰਮਾਤਮਾ ਦਾ ਨਾਮ ਨਾ ਜਪ। ਪਰ ਭਗਤ ਪ੍ਰਹਿਲਾਦ ਨੇ ਸੋਚਿਆ ਵੀ ਪਹਿਲੇ ਦਿਨ ਹੀ ਪਰਮਾਤਮਾ ਦਾ ਨਾਮ ਜਪਿਆ ਏ ਤਾਂ ਇੰਨਾ ਕੁਝ ਮਿਲ ਰਿਹਾ, ਰਾਜ ਭਾਗ ਮਿਲ ਰਿਹਾ, ਜੇ ਅੱਗੇ ਜਪਾਂਗਾ ਤਾਂ ਪਤਾ ਨਹੀਂ ਕੀ ਕੁਝ ਮਿਲੇਗਾ। ਭਾਵ ਕਿ ਭਗਤਾਂ ਨੇ ਆਪਣਾ ਅਸਲ ਮਕਸਦ ਉਹ ਪਰਮਾਤਮਾ ਦੇ ਨਾਮ ਨੂੰ ਰੱਖਿਆ। ਉਹ ਇੰਨਾ ਸੁੱਖ ਪਦਾਰਥਾਂ ਦੇ ਵਿੱਚ ਨਹੀਂ ਉਲਝੇ, ਤਾਂ ਹੀ ਦੁਨੀਆ ਯਾਦ ਕਰਦੀ ਆ। ਸੋ ਇਹ ਸਾਖੀਆਂ ਇਸੇ ਕਰਕੇ ਸੁਣਾਈਆਂ ਜਾਂਦੀਆਂ ਵੀ ਆਪਾਂ ਵੀ ਅਸਲ ਮਕਸਦ ਉਹ ਪਰਮਪਿਤਾ ਪਰਮਾਤਮਾ ਦੇ ਨਾਮ ਨੂੰ ਹੀ ਰੱਖਣਾ ਹੈ, ਪਰਮਾਤਮਾ ਦਾ ਨਾਮ ਜਪਣਾ ਹੈ ਪਰਮਾਤਮਾ ਦੇ ਲਈ, ਉਹਨਾਂ ਦੀ ਖੁਸ਼ੀ, ਉਹਨਾਂ ਦੀ ਬਰਕਤ ਹਾਸਲ ਕਰਨ ਦੇ ਲਈ। ਇਹ ਸੁੱਖ ਪਦਾਰਥ ਰਸਤੇ ਦੇ ਵਿੱਚ ਬਹੁਤ ਮਿਲਣਗੇ, ਸਭ ਤੋਂ ਪਹਿਲਾਂ ਮਿਲਣਗੇ, ਪਰ ਇਹਨਾਂ ਦੇ ਵਿੱਚ ਉਲਝਣਾ ਨਹੀਂ ਆ। ਇਹ ਬਹੁਤ ਛੋਟੀਆਂ ਚੀਜ਼ਾਂ ਨੇ ਪਰਮਾਤਮਾ ਜੀ ਦੇ ਅੱਗੇ, ਪਰਮਾਤਮਾ ਦੇ ਨਾਮ ਦੇ ਅੱਗੇ। ਇਹ ਜਪਦਿਆਂ ਸਾਰ ਮਿਲਣੀਆਂ ਸ਼ੁਰੂ ਹੋ ਜਾਣਗੀਆਂ, ਪਰ ਪਰਮਾਤਮਾ ਦਾ ਨਾਮ ਜਪਣ ਵਾਲਾ ਭਗਤ ਇਹਨਾਂ ਵੱਲ ਮੁੜ ਕੇ ਨਾ ਦੇਖੇ, ਇਹ ਆਪਣੇ ਆਪ ਪਿੱਛੇ ਪਿੱਛੇ ਰਹਿਣਗੀਆਂ। ਪਰ ਜਿਹੜੇ ਖੜ ਗਏ, ਇਹਨਾਂ ਵਿੱਚ ਉਲਝ ਗਏ, ਉਹਨਾਂ ਦੀ ਪ੍ਰਾਪਤੀ ਰੁਕ ਜਾਂਦੀ ਆ। ਸੋ ਅਸਲ ਮਕਸਦ ਆ ਪਰਮਪਿਤਾ ਪਰਮਾਤਮਾ ਦਾ ਨਾਮ, ਨਾਮ ਜਪਦੇ ਰਹਿਣਾ ਹੈ, ਜਪਦੇ ਰਹਿਣਾ ਹੈ, ਸਭ ਕੁਝ ਮਿਲੇਗਾ। ਮਹਾਂਪੁਰਖ ਜੀ ਕਹਿੰਦੇ ਜਿਵੇਂ ਹੁਣ ਆ ਪੋਹ ਦਾ ਮਹੀਨਾ ਚੱਲ ਰਿਹਾ ਹੈ, ਤਾਂ ਪੋਹ ਦੇ ਮਹੀਨੇ ਦੇ ਵਿੱਚ ਜਪਣਾ ਸ਼ੁਰੂ ਕਰ ਦਿਓ, ਕਿਉਂਕਿ ਇਸ ਮਹੀਨੇ ਦੇ ਵਿੱਚ ਸਾਡੇ ਕਲਗੀਧਰ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਨੇ ਪੂਰਾ ਪਰਿਵਾਰ ਸਾਡੇ ਉੱਤੋਂ ਵਾਰ ਦਿੱਤਾ। ਪਾਤਸ਼ਾਹ ਜੀ ਦੇ ਪਰਿਵਾਰ ਦੀਆਂ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਿਆਰੇ ਸਿੰਘਾਂ ਸਿੱਖਾਂ ਦੀਆਂ ਸ਼ਹੀਦੀਆਂ ਹੋਈਆਂ। ਇਸ ਮਹੀਨੇ ਦੇ ਵਿੱਚ ਸਾਡਾ ਮਨ ਪਿਘਲਿਆ ਹੁੰਦਾ ਹੈ। ਜਦੋਂ ਆਪਾਂ ਚਾਰ ਸਾਹਿਬਜ਼ਾਦਿਆਂ ਦੀ, ਮਾਤਾ ਜੀ ਦੀ, ਸਿੱਖਾਂ ਸਿੰਘਾਂ ਦੀ ਸ਼ਹੀਦੀ ਦੀ ਗੱਲ ਸੁਣਦੇ ਹਾਂ ਤਾਂ ਸਾਡਾ ਮਨ ਪਿਘਲਿਆ ਹੁੰਦਾ ਹੈ। ਤਾਂ ਇਸ ਪਿਘਲੇ ਹੋਏ ਮਨ ਨੂੰ ਕਾਬੂ ਦੇ ਵਿੱਚ ਕਰ ਲਓ, ਇਹ ਮਨ ਕਾਬੂ ਵਿੱਚ ਆ ਜਾਵੇਗਾ। ਇਹਨੂੰ ਗੁਰੂ ਚਰਨਾਂ ਦੇ ਨਾਲ ਜੋੜ ਦਿਓ। ਇਸ ਮਹੀਨੇ ਦੇ ਵਿੱਚ ਨਾਮ ਜਪੋ, ਗੁਰੂ ਤੋਂ ਗੁਰੂ ਦਾ ਨਾਮ ਅੰਮ੍ਰਿਤ ਵੇਲਾ ਮੰਗੋ। ਇਸ ਮਹੀਨੇ ਦੇ ਵਿੱਚ ਸ਼ੁਰੂਆਤ ਕਰ ਦਿੱਤੀ ਤਾਂ ਗੁਰੂ ਸਾਹਿਬ ਜੀ ਦੀ ਬਹੁਤ ਕਿਰਪਾ ਹੁੰਦੀ ਆ, ਸ਼ਹੀਦਾਂ ਸਿੰਘਾਂ ਦੀ ਕਿਰਪਾ ਹੁੰਦੀ ਆ। ਗੁਰਮੰਤਰ ਤੇ ਮੂਲ ਮੰਤਰ ਤੋਂ ਹੀ ਸ਼ੁਰੂਆਤ ਕਰ ਲਓ, ਇਹ ਦੋਵੇਂ ਮੰਤਰ ਜ਼ਿੰਦਗੀ ਬਦਲ ਦੇਣਗੇ। ਹੁਣ ਪੋਹ ਦੇ ਮਹੀਨੇ ਦੇ ਵਿੱਚ ਸ਼ੁਰੂਆਤ ਕੀਤੀ, ਅੱਗੋਂ ਮਹੀਨਾ ਆ ਜਾਣਾ ਹੈ ਮਾਘ ਦਾ ਮਹੀਨਾ। ਤੇ ਮਾਘ ਦੇ ਮਹੀਨੇ ਬਾਰੇ ਸਭ ਨੂੰ ਪਤਾ ਕਿ ਜੋ ਵੀ ਆਪਾਂ ਦਾਨ ਪੁੰਨ ਕਰਦੇ ਹਾਂ, ਜੋ ਵੀ ਭਜਨ ਬੰਦਗੀ ਕਰਦੇ ਹਾਂ, ਉਹਦਾ ਕਈ ਗੁਣਾ ਵੱਧ ਕੇ ਫਲ ਮਿਲਦਾ ਹੈ। ਤਾਂ ਜੇ ਹੁਣ ਸ਼ੁਰੂਆਤ ਕਰ ਦਿੱਤੀ, ਅਗਲੇ ਮਹੀਨੇ ਜਪਦੇ ਰਹੇ ਤਾਂ ਸਾਰੇ ਸਾਲ ਦੀ ਭਰਪਾਈ ਹੋ ਜਾਵੇਗੀ। ਆਉਣ ਵਾਲਾ ਨਵਾਂ ਵਰ੍ਹਾ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ, ਖੇੜੇ, ਬਰਕਤਾਂ ਲੈ ਕੇ ਆਵੇਗਾ। ਸਾਡੀ ਜ਼ਿੰਦਗੀ ਦੀ ਨਿਰਾਸ਼ਾ, ਸਾਡੀ ਜ਼ਿੰਦਗੀ ਦੀ ਉਦਾਸੀ ਮੁੱਕ ਜਾਵੇਗੀ, ਕਿਉਂਕਿ ਜੋ ਗੁਰੂ ਚਰਨਾਂ ਦੇ ਨਾਲ ਜੁੜ ਗਏ, ਭਜਨ ਬੰਦਗੀ ਕਰਨ ਵਾਲੀਆਂ ਰੂਹਾਂ ਕਦੇ ਵੀ ਕਿਸੇ ਦੁੱਖ ਨੂੰ ਦੁੱਖ ਸਮਝਦੀਆਂ ਹੀ ਨਹੀਂ, ਕਦੇ ਦੁਖੀ ਨਹੀਂ ਹੁੰਦੀਆਂ, ਨਿਰਾਸ਼ ਨਹੀਂ ਹੁੰਦੀਆਂ। ਗੁਰੂ ਸਾਹਿਬ ਜੀ ਉਹਨਾਂ ਦੇ ਅੰਦਰ ਇੱਕ ਪਾਵਰ, ਇੱਕ ਊਰਜਾ, ਐਨਰਜੀ ਭਰ ਦਿੰਦੇ ਨੇ, ਉਹਨਾਂ ਨੂੰ ਸਬਰ ਸੰਤੋਖ ਦੀ ਦਾਤ ਦੇ ਦਿੰਦੇ ਨੇ। ਉਹ ਬਹੁਤਾ ਪਾ ਕੇ ਬਹੁਤਾ ਖੁਸ਼ ਨਹੀਂ ਹੁੰਦੇ, ਹਉਮੈ ਹੰਕਾਰ ਵਿੱਚ ਨਹੀਂ ਆਉਂਦੇ। ਜੇ ਥੋੜ੍ਹਾ ਮਿਲ ਗਿਆ ਤਾਂ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਦੇ, ਹਰ ਵੇਲੇ ਮਾਲਕ ਦੇ ਸ਼ੁਕਰਾਨੇ ਦੇ ਵਿੱਚ ਰਹਿੰਦੇ ਆ। ਇਹ ਪੋਹ ਦਾ ਮਹੀਨਾ ਸਾਨੂੰ ਸ਼ੁਕਰਾਨੇ ਦੇ ਵਿੱਚ, ਭਾਣੇ ਦੇ ਵਿੱਚ ਰਹਿਣਾ ਹੀ ਸਿਖਾਉਂਦਾ ਹੈ। ਮੇਰੇ ਕਲਗੀਧਰ ਪਾਤਸ਼ਾਹ ਜੀ ਨੇ ਪੂਰਾ ਪਰਿਵਾਰ ਸਾਡੇ ਤੋਂ ਵਾਰ ਦਿੱਤਾ। ਪਰਿਵਾਰ ਦੀਆਂ ਸ਼ਹੀਦੀਆਂ ਹੋ ਗਈਆਂ, ਜਾਨ ਤੋਂ ਪਿਆਰੇ ਸਿੱਖਾਂ ਸਿੰਘਾਂ ਦੀਆਂ ਸ਼ਹੀਦੀਆਂ ਹੋ ਗਈਆਂ। ਗੁਰੂ ਸਾਹਿਬ ਜੀ ਨੇ ਕੋਈ ਗਿਲਾ ਸ਼ਿਕਵਾ ਨਹੀਂ ਕੀਤਾ, ਉਹ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ।